ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਹਰਿਆਣੇ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਅੱਜ VOTING ਹੈ। VOTING ਕਿਹਦੇ ਲਈ ਹੈ? ਵਿਧਾਨ ਸਭਾ ਚੋਣਾਂ ਦੇ ਲਈ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਉਮੀਦਵਾਰ ਵੀ ਪੱਬਾਂ ਭਾਰ ਸੀਗੇ, ਚੋਣ ਪ੍ਰਚਾਰ ਦੇ ਵਿੱਚ ਪੂਰਾ ਜ਼ੋਰ ਲਗਾਇਆ ਗਿਆ ਤੇ ਹੁਣ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ। ਕੁੱਲ ਇੱਕ ਹਜ਼ਾਰ ਇਕੱਤੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਹਰਿਆਣੇ 'ਚ ਅੱਜ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣਗੀਆਂ। ਅੱਠ ਅਕਤੂਬਰ ਨੂੰ ਨਤੀਜੇ ਆਉਣਗੇ ਤੇ ਉਦੋਂ ਬਾਅਦ ਦੇ ਵਿੱਚ ਪਤਾ ਲੱਗੇਗਾ ਕਿਹੜੀ ਧਿਰ ਦਾ ਆਗੂ ਜਿੱਤ ਗਿਆ, ਕਿਹੜੀ ਦਾ ਹਾਰ ਗਿਆ, ਕੌਣ ਬਹੁਮਤ ਲੈ ਗਿਆ ਤੇ ਕੌਣ ਜਿੱਤ ਵੱਲ ਵਧ ਰਿਹਾ ਹੈ। ਤੇ ਬਾਈ ਜ਼ਿਲ੍ਹੇ ਨੇ ਜੀ, ਨੱਬੇ ਵਿਧਾਨ ਸਭਾ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਅੱਜ VOTING ਹੋ ਰਹੀ ਹੈ ਤੇ ਰਿਜ਼ਲਟ ਅੱਠ ਅਕਤੂਬਰ ਨੂੰ ਆਉਣੇ ਨੇ। ਕੁੱਲ ਦੋ ਕਰੋੜ ਦੇ ਕਰੀਬ ਵੋਟਰ ਨੇ ਜਿਨ੍ਹਾਂ ਦੇ ਵਿੱਚ ਇੱਕ ਕਰੋੜ ਤੋਂ ਵੱਧ ਪੁਰਸ਼ ਨੇ ਤੇ ਪਚਾਨਵੇਂ ਲੱਖ ਦੇ ਕਰੀਬ ਮਹਿਲਾ ਵੋਟਰ ਨੇ ਹਰਿਆਣੇ ਦੇ ਵਿੱਚ ਜੋ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ। ਤੇ ਇਸ ਤੋਂ ਇਲਾਵਾ ਇੱਕ ਹਜ਼ਾਰ ਇਕੱਤੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਜਿਹਦੇ ਵਿੱਚ ਨੌ ਸੌ ਤੀਹ ਪੁਰਸ਼ ਉਮੀਦਵਾਰ ਨੇ ਤੇ ਇੱਕ ਸੌ ਇੱਕ ਮਹਿਲਾ ਉਮੀਦਵਾਰ ਆਪਣੀ ਕਿਸਮਤ ਆਜ਼ਮਾ ਰਹੇ ਨੇ। ਇਹਨਾਂ ਦੇ ਵਿੱਚੋਂ ਚਾਰ ਸੌ ਬਾਹਠ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ ਜਿਹਦੇ ਵਿੱਚ ਚਾਰ ਸੌ ਇੱਕੀ ਮੇਲ ਨੇ ਤੇ ਇਕਤਾਲੀ ਮਹਿਲਾ ਉਮੀਦਵਾਰ ਆਜ਼ਾਦ ਚੋਣ ਲੜ ਰਹੇ ਨੇ। ਸੂਬੇ ਦੇ ਵਿੱਚ ਪਹਿਲੀ ਵਾਰ ਵੱਡੀਆਂ ਧਿਰਾਂ ਆਮੋ ਸਾਹਮਣੇ ਹੋਈਆਂ ਨੇ, ਕਾਂਗਰਸ, ਭਾਜਪਾ, ਉਸ ਤੋਂ ਬਾਅਦ ਦੇ ਵਿੱਚ ਜੇਜੇਪੀ, ਇਨੈਲੋ ਤੇ ਹੋਰ ਵੀ ਕਈ ਲੋਕਾਂ ਦਾ ਧਿਰਾਂ ਦਾ ਗੱਠਜੋੜ ਹੁੰਦਾ ਨਜ਼ਰ ਆ ਰਿਹਾ ਹੈ। ਪੁਲਿਸ ਨੇ ਵੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ। ਡੀਜੀਪੀ ਦੇ ਉੱਥੋਂ ਦੇ ਜਿਹੜੇ ਨੇ ਉਹਨਾਂ ਦੇ ਵੀ ਸਖਤ ਨਿਰਦੇਸ਼ ਨੇ ਕਿ ਹਰ ਥਾਂ ਦੇ ਉੱਤੇ ਅਮਨ ਅਮਾਨ ਦੇ ਨਾਲ ਹੀ VOTING ਕਰਵਾਈ ਜਾਵੇ। ਤਾਂ ਕੁੱਲ ਜਿਹੜੇ ਪੋਲਿੰਗ ਬੂਥ ਨੇ ਵੀਹ ਹਜ਼ਾਰ ਛੇ ਸੌ ਬੱਤੀ ਪੋਲਿੰਗ ਸਟੇਸ਼ਨ ਨੇ ਜਿਨ੍ਹਾਂ ਦੇ ਉੱਤੇ ਅੱਜ VOTING ਹੋਣੀ ਹੈ ਤੇ ਸੰਵੇਦਨਸ਼ੀਲ ਨੇ ਇਹਦੇ ਵਿੱਚ ਸੈਂਤੀ ਸੌ ਚਾਲੀ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਹੰਗਾਮਾ ਹੋਣ ਦੇ ਆਸਾਰ ਬਣੇ ਹੋਏ ਨੇ। ਤੇ ਇਸੇ ਦੇ ਚੱਲਦਿਆਂ ਦੋ ਸੌ ਪੱਚੀ ਕੰਪਨੀਆਂ ਸੁਰੱਖਿਆ ਬਲਾਂ ਦੀਆਂ ਤਾਇਨਾਤ ਕੀਤੀਆਂ ਗਈਆਂ ਨੇ ਤੇ ਪਹਿਲੀ ਵਾਰ VOTING ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚ ਹੋਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਾਂਦਲੀ ਦਾ ਇਲਜ਼ਾਮ ਨਾ ਲੱਗ ਸਕੇ ਤੇ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਸਹੀ ਤਰੀਕੇ ਦੇ ਨਾਲ ਕਰ ਸਕਣ। ਤੁਹਾਨੂੰ ਦੱਸ ਦਈਏ ਕਿ ਕਈ ਐਂਗਲ ਬਣਦੇ ਹੋਏ ਨਜ਼ਰ ਆ ਰਹੇ ਨੇ, ਕਈ ਤਿਕੋਣੀ ਮੁਕਾਬਲੇ ਹੁੰਦੇ ਨਜ਼ਰ ਆ ਰਹੇ ਨੇ। ਮੁੱਢਲਾ ਮੁਕਾਬਲਾ ਕਾਂਗਰਸ ਅਤੇ ਭਾਜਪਾ ਦੇ ਦਰਮਿਆਨ ਹੋਵੇਗਾ ਤੇ ਉਸ ਤੋਂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਵੀ ਗੇਮ ਚੇਂਜਰ ਹੋ ਸਕਦੀ ਹੈ ਤੇ ਜਿਹੜੀਆਂ ਉੱਥੋਂ ਦੀਆਂ ਦੂਜੀਆਂ ਪਾਰਟੀਆਂ ਨੇ ਜੇਜੇਪੀ, ਇਨੈਲੋ, ਉਹਨਾਂ ਨੇ ਵੀ ਕਿਸੇ ਨਾ ਕਿਸੇ ਧਿਰ ਦੇ ਨਾਲ ਗੱਠਜੋੜ ਕੀਤੇ ਹੋਏ ਨੇ, ਜਿਵੇਂ ਏਐਸਪੀ, ਬਸਪਾ, ਇਹ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਕੁੱਲ ਮਿਲਾ ਕੇ ਅੱਜ ਹਰਿਆਣੇ ਦੇ ਲੋਕਾਂ ਨੇ ਆਪਣੀ ਸਰਕਾਰ ਚੁਣਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ ਤਾਂ ਜੋ ਅਗਲੇ ਪੰਜ ਸਾਲਾਂ ਵਾਸਤੇ ਉਹਨਾਂ ਦੇ ਕੰਮਕਾਜ ਹੋ ਸਕਣ, ਵਿਕਾਸ ਕਾਰਜ ਉਸੇ ਤਰ੍ਹਾਂ ਹੀ ਚੱਲਦੇ ਰਹਿਣ ਜਿਵੇਂ ਹੁਣ ਚੱਲ ਰਹੇ ਨੇ। ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਵੱਡੇ ਵੱਡੇ ਲੀਡਰਾਂ ਨੇ ਰੈਲੀਆਂ ਕੀਤੀਆਂ ਨੇ, ਰੋਡ ਸ਼ੋਅ ਕੀਤੇ ਗਏ। ਕਾਂਗਰਸ ਨੇ ਵੀ ਪੂਰਾ ਜ਼ੋਰ ਲਗਾਇਆ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਵੀ ਨਜ਼ਰ ਆਏ ਇਹਨਾਂ ਰੈਲੀਆਂ ਦੇ ਵਿੱਚ। ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਾਉਂਦੀ ਨਜ਼ਰ ਆਈ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਹੋਰ ਲੀਡਰ ਰੋਡ ਸ਼ੋਅ ਕਰਦੇ ਦਿਖਾਈ ਦਿੱਤੇ ਤੇ ਵੱਡੀਆਂ ਰੈਲੀਆਂ ਕੀਤੀਆਂ ਗਈਆਂ ਤਾਂ ਜੋ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਕੀਤਾ ਜਾ ਸਕੇ। ਤੇ ਅੱਜ ਹਰਿਆਣੇ ਦੇ ਉਮੀਦਵਾਰਾਂ ਦੀ ਕਿਸਮਤ ਵਿਧਾਨ ਸਭਾ ਵਾਸਤੇ ਕਿੰਨੇ ਕਿੰਨੇ ਪਹੁੰਚਣਾ ਹੈ, ਉਹ ਅੱਜ ਬਕਸਿਆਂ ਦੇ ਵਿੱਚ ਬੰਦ ਹੋ ਜਾਵੇਗੀ। ਅੱਠ ਅਕਤੂਬਰ ਨੂੰ ਇਹ ਬਕਸੇ ਖੁੱਲਣਗੇ, ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਤੈਅ ਹੋਵੇਗਾ ਕੌਣ ਜਿੱਤਿਆ, ਕੌਣ ਹਾਰਿਆ ਤੇ ਕਿਹੜਾ ਉਮੀਦਵਾਰ ਕਿਹੜੀ ਧਿਰ ਦੇ ਨਾਲ ਜਾ ਰਿਹਾ ਹੈ, ਕਿਉਂਕਿ ਆਜ਼ਾਦ ਉੱਥੇ ਬਹੁਤ ਜ਼ਿਆਦਾ ਨੇ। ਕਾਰਨ ਇਹ ਰਿਹਾ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਂਗਰਸ ਦੇ ਵਿੱਚ ਵੀ ਘਮਾਸਾਨ ਮਚ ਗਿਆ, ਬੀਜੇਪੀ ਦੇ ਲੀਡਰ ਵੀ ਨਾਰਾਜ਼ ਹੋ ਗਏ, ਤਾਂ ਕਈਆਂ ਨੇ ਆਪਣੇ ਆਪ ਨੂੰ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਤੇ ਕਾਂਗਰਸ ਨੇ ਤਾਂ ਕਈ ਉਮੀਦਵਾਰਾਂ ਦੀ ਛੁੱਟੀ ਵੀ ਕਰ ਦਿੱਤੀ ਹੈ, ਜਿਹੜੇ ਕਾਂਗਰਸ ਨੂੰ ਇੱਕ ਤਰੀਕੇ ਦੇ ਨਾਲ ਪਾਸੇ ਰੱਖਦੇ ਹੋਏ ਖੁਦ ਜਾ ਕੇ ਚੋਣ ਮੈਦਾਨ ਦੇ ਵਿੱਚ ਆਜ਼ਾਦ ਹੀ ਉਤਰ ਗਏ। ਤੇ ਹੁਣ ਅੱਜ ਸ਼ਾਮ ਛੇ ਵਜੇ ਤੱਕ VOTING ਹੋਣੀ ਹੈ। VOTING ਉਮੀਦ ਹੈ ਕਿ ਅਮਨ ਅਮਾਨ ਦੇ ਨਾਲ ਹੋਵੇਗੀ। ਸਾਰੀਆਂ ਧਿਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਤੇ ਅੱਜ ਵੋਟਰਾਂ ਦੇ ਹੱਕ ਦੇ ਵਿੱਚ ਹੈ ਕਿ ਕਿਹਨੂੰ ਉਹ ਜਿਤਾਉਂਦੇ ਨੇ, ਕਿਹਨੂੰ ਉਹ ਹਰਾਉਂਦੇ ਨੇ। ਜਿਵੇਂ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।